ਲਓ ਜੀ ਬਾਬਿਓ, ਅੱਜ ਗੋਲਾ ਬੱਚਾ ਵੀ ਉਡਾਇਆ ਹੋਇਆ ਆਪਣਾ, ਉਹ ਫਿਰਦਾ ਹੈ। ਦੇਖੋ ਜੀ, ਆ ਗਿਆ। ਤਿੰਨ ਡੰਗ ਇਹਨੂੰ ਘਿਓ ਦਿੰਦਾ ਰਿਹਾ ਦੇਸੀ ਵਧੀਆ ਘਰ ਦਾ। ਸੈੱਟ ਹੋ ਗਿਆ, ਨਾਲ ਭਰ ਗਿਆ। ਦੇਖੋ, ਆ ਗਿਆ। ਲਓ ਜੀ, ਬਾਕੀ ਮੌਜੇ ਹੁਣੀ ਉਹ ਫਿਰਦੇ ਨੇ ਦੋਏ, ਇਹ ਤਾਂ ਉੱਚੇ ਚੜ੍ਹ ਜਾਂਦੇ ਨੇ। ਆ ਗਏ ਜੀ ਗੋਲਾ। ਚਲੋ ਉਧਰ। ਇਹ ਅੱਜ ਕਿਵੇਂ ਆ ਗਈ ਅੰਦਰ? ਆਹ ਦੇਖੋ ਜੀ ਆਂਡੇ ਆ ਪਏ ਨੇ ਮੌਜੇ ਵਾਲੀ ਕਬੂਤਰੀ ਦੇ। ਆ ਪਏ ਨੇ, ਆ ਪਏ ਨੇ ਵੱਡੀ ਲੱਠੀ ਦੇ। ਇੱਧਰਲਾ ਖਾਲੀ ਆ ਜੇ, ਆ ਵੀ ਖਾਲੀ ਆ ਨੀਲੀ ਕਬੂਤਰੀ ਵਾਲਾ। ਆ ਫਿਰਦਾ ਜੀ ਆਪਣਾ ਗੋਲਾ, ਆ ਗਿਆ। ਆ ਜੰਗਲੀ ਗੋਲੇ ਕਿਤੇ ਨੇ ਇੱਥੇ ਜੇ, ਆ ਗਿਆ ਜੀ। ਲਓ ਜੀ, ਗੋਲਾ ਬੱਚਾ ਤਾਂ ਉੜ ਕੇ ਪਹੁੰਚ ਗਿਆ। ਉਹ ਦੂਜੇ ਜਾਨਵਰ ਆਪਣੇ ਤਿੰਨੋਂ ਮੈਨੂੰ ਲੱਗਦਾ ਚੜ੍ਹ ਗਏ। ਉਹ ਫਿਰਦੇ ਨੇ ਜੀ ਦੋ ਤਾਂ। ਇੱਕ ਕਾਲੀ ਗਾਨੀ ਵਾਲਾ ਬੱਚਾ ਵੀ ਉਤਰਿਆ, ਠੀਕ ਆ। ਮੈਂ ਕਹੀਂ ਨਾ ਬੱਚਾ ਕਿੱਧਰ ਗਿਆ, ਦਿਖਦਾ ਹੀ ਨਹੀਂ। ਆ ਗਿਆ ਜੀ ਉਹ ਤਾਂ। ਇਹਨਾਂ ਦਾ ਹਜੇ ਮੈਨੂੰ ਲੱਗਦਾ ਹੋਇਆ ਨਹੀਂ ਸੈੱਟ। ਉਹ ਫਿਰਦੇ ਨੇ, ਉਹਦਾ ਕਾਫੀ ਦੇਰ ਨੂੰ ਆਉਣਗੇ ਜੀ। ਹੁਣ ਆਪਾਂ ਉਹ ਵੱਡਾ ਕਬੂਤਰ ਲੰਘ ਗਿਆ ਕਾਲਾ। ਦੇਖੋ ਜੀ, ਮੌਜਾਂ ਬਾਜ਼ੀਆਂ ਪਾਉਂਦਾ ਤਾਂ ਐਨ। ਇੱਧਰ ਦੇਖੋ, ਇਹਨਾਂ ਦੀ ਹਜੇ ਜੋੜੀ ਬਣੀ ਨਹੀਂ ਹੈਗੀ ਚੰਗੀ ਤਰ੍ਹਾਂ। ਗੋਲਾ ਬੱਚਾ ਕੁਛ ਬਿਹਤਰ ਆ ਜੀ ਅੱਗੇ ਨਾਲੋਂ, ਦੇਸੀ ਘਿਓ ਲੱਗ ਗਿਆ ਇਹਨੂੰ। ਹੁਣ ਆਪਾਂ ਉਹ ਵੀ ਦੇ ਦਿੰਦੇ ਹਾਂ ਇਹਨਾਂ ਨੂੰ ਦਵਾਈ ਹਾਈਟੈਕ ਤੇ ਦੂਸਰੀ ਕਿਹੜੀ ਜੈਲ ਆ, ਪਾਵਰ ਜੈਲ, ਉਹਦੇ ਨਾਲ ਸਾਰੇ ਜਾਨਵਰਾਂ ਨੂੰ ਦੇ ਦਿੰਦੇ ਹਾਂ ਇੱਕ ਇੱਕ ਵਾਰੀ, ਫਿੱਟ ਹੋ ਜਾਣਗੇ। ਜਿਹੜੀ ਕੋਈ ਬਿਮਾਰੀ ਬਮੂਰੀ ਦੀ ਘਾਟ ਹੋਊਗੀ, ਉਹ ਨਿਕਲ ਜੂਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਬਾਈ ਜੀ। ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੁੰਨੇ ਆ। ਵੀਡੀਓ ਵਿੱਚ ਬਣੇ ਰਿਹਾ ਕਰੋ। ਆਪਾਂ ਕੋਈ ਗਲਤ ਚੀਜ਼ ਤੁਹਾਨੂੰ ਦਿਖਾਉਂਦੇ ਨਹੀਂ ਹੈਗੇ। ਗੋਲੇ ਕਬੂਤਰ ਵੀ ਆਲ੍ਹਣਾ ਪਾ ਰਹੇ ਨੇ ਆਪਣੇ ਅੰਦਰ ਨੀਰੇ ਵਾਲੇ 'ਚ। ਉਹ ਹੁਣ ਕੋਠੇ ਤੇ ਬੈਠੇ ਨੇ ਇਸ ਟਾਈਮ, ਉਹ ਉੜ ਗਏ ਗਾਹਾਂ। ਇੱਧਰ ਇਹਨਾਂ ਦਾ ਜੋੜਾ ਏ। ਉਹ ਕਾਲ ਸਾਖਾ ਕਬੂਤਰ ਨੂੰ ਭੁੱਲ ਜਾਂਦਾ ਵੀ ਕਿਹੜੀ ਕਬੂਤਰੀ ਹੈ ਮੇਰੀ। ਉਹ ਗੋਲੇ ਦੀ ਮਾਂ ਨੂੰ ਚੰਬੜ ਜਾਂਦਾ। ਉਹ ਦੇਖੋ, ਉਹਦੇ ਵਾਲੀ ਉਹ ਮਗਰ ਛੱਡਿਆ ਆ। ਹੈਗੀਆਂ ਇੱਕ ਸਾਰ ਦੀਆਂ ਨੇ। ਨੀਲਾ ਕਬੂਤਰ ਉਹਦੇ ਮਗਰ ਮਗਰ ਫਿਰਦਾ ਵੀ ਦੇਖੀ ਕਿਤੇ ਐ ਨਾ ਕਰ ਜੀਂ ਭਰਾਵਾ। ਇਹ ਕਬੂਤਰੀ ਮੁਰਗੀ ਵਾਂਗੂ ਪੂੰਛ ਹਰ ਟਾਈਮ ਚੱਕ ਕੇ ਰੱਖਦੀ ਆ ਬਾਈ, ਇਹਦਾ ਕੀ ਸਮਝ ਨਹੀਂ ਆ ਰਹੀ। ਇਹ ਇਕੱਲੀ ਕਬੂਤਰੀ ਹੈ ਜਿਹੜੀ ਪੂੰਛ ਚੱਕ ਕੇ ਰੱਖਦੀ ਆ, ਨਹੀਂ ਬਾਕੀ ਸਾਰੇ ਜਾਨਵਰਾਂ ਦੀਆਂ ਪੂੰਛਾਂ ਆਪਣੇ ਦੀਆਂ ਥੱਲੇ ਨੇ। ਇਹ ਇੱਕ ਇਹ ਆ ਗਈ ਇਕੱਲੀ ਹੈ, ਪਤਾ ਨਹੀਂ ਕੀ ਕਾਰਨ ਹੈ ਇਹਦਾ। ਉਹ ਦੇਖੋ, ਜਿਵੇਂ ਮੁਰਗੀ ਦੀ ਪੂੰਛ ਤਾਂ ਹੁੰਦੀ ਹੈ ਦੇਸੀ ਦੀ, ਉਹ ਹਾਲ ਆ ਉਹਦਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਵੀਰੇ। ਉਹ ਬਹਿ ਗਈ ਜੀ ਲੱਠੀ, ਵੱਡੀ ਆ ਜਿਹੜੀ ਕਬੂਤਰੀ, ਬੜੀ ਨਿਖਰੀ ਆ। ਉਹਦੇ ਸਾਰੇ ਖੰਭ 'ਚ ਫਰ ਕਰਤੇ ਤੇ ਆਪਾਂ ਨੇ ਸਰ ਕੱਟਤੇ ਤੇ ਦੂਜੇ ਕੱਟ ਕਰੇ ਤੇ ਜਿਹੜੇ। ਇਹ ਹਜੇ ਤਾਈਂ ਉੱਡੀ ਆਡੀ ਹੈ ਨਹੀਂ ਨਾ, ਆਪਾਂ ਉਡਾਈ ਇਹ ਆ, ਮਹਾਂ ਵੀ ਕੋਈ ਗੱਲ ਨਹੀਂ। ਇਹ ਦੱਸੋ ਵੀ ਇਹ ਛਤਰੀ ਤੇ ਲੱਗ ਸਕਦੀ ਹੈ ਜਾਂ ਨਾ ਲੱਗ ਸਕਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਆ ਗਈ ਜੀ ਉਹ ਖੱਟੀਆਂ ਅੱਖਾਂ ਦੀ ਕਾਲ ਸਾਖੇ ਨਾਲ ਲਾਈ ਹੋਈ ਆ। ਆ ਜਾਂਦਾ ਕਾਲ ਸਾਖਾ ਕਬੂਤਰ, ਬਹੁਤ ਟੌਪ ਦਾ ਜੀ ਇਹ। ਆਹ ਪਤੰਦਰ ਉਹਦੇ ਵਾਲਾ ਆ ਗਿਆ ਲੱਠੀ ਵਾਲਾ। ਜੇ ਇੱਕ ਹਟ ਗਿਆ ਤਾਂ ਦੂਜਾ ਚੱਲ ਪੈਂਦਾ। ਇਹਨਾਂ ਦਾ ਜੋੜਾ ਬਣ ਗਿਆ। ਬਾਕੀ ਇਹ ਚਾਰ ਜਾਨਵਰ ਆਪਾਂ ਚੁਕਾਏ ਆਉਣੇ ਨੇ, ਲੱਠੀ ਕਬੂਤਰੀ ਜੀ, ਇੱਕ ਉਹ ਕਾਲੀ ਗਾਨੀ ਵਾਲਾ, ਇੱਕ ਉਹ ਮੌਜੇ ਵਾਲੀ ਕਬੂਤਰੀ, ਤਿੰਨ ਤੇ ਚੌਥਾ ਉਹ ਕਾਲ ਸਾਖਾ ਕਬੂਤਰ ਜਿਹੜਾ ਗੁੜਕਦਾ ਫਿਰਦਾ ਆ। ਇਹ ਚਾਰੇ ਜਾਨਵਰ ਆਪਾਂ ਦੇਣੇ ਨੇ। ਦੇ ਕੇ ਤਿੰਨ ਕਬੂਤਰੀਆਂ ਲੈ ਕੇ ਆਉਣੀਆਂ ਨੇ ਪੂਰੇ ਟੌਪ ਕੁਆਲਿਟੀ ਦੀਆਂ, ਜਿਹੜੀਆਂ ਕੋਈ ਬਾਜੀ ਬੂਜੀ ਜਿੱਤੀਆਂ ਹੋਣ। ਫਿਰ ਜਾਨਵਰ ਆਪਣੇ ਜਿਹੜੇ ਹੈਗੇ ਨੇ ਕਬੂਤਰ ਚੰਗੇ ਨੇ ਸਾਰੇ, ਇਹਨਾਂ ਨੂੰ ਲਵਾ ਕੇ ਜੋੜੇ ਲੈ ਕੇ ਬੱਚੇ ਫਿਰ ਬਾਜੀ ਆਪਾਂ ਬਾਜੀ ਛੱਡਾਂਗੇ। ਲਓ ਜੀ, ਲੱਠੀ ਤਾਂ ਲੱਗ ਗਈ ਨਹਾਉਣ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਪਾਣੀ ਦਾ ਤਾਸਲਾ ਆਪਾਂ ਭਰਤਾ। ਚਲੋ ਪੁੱਤ ਉੱਧਰ ਹੋਏ। ਆ ਗਏ ਜੀ ਮੌਜੇ ਹੁਣੀ, ਮੌਜਾ ਤੇ ਕਾਲ ਸਾਖਾ ਨਾ, ਹਾਂ, ਕਾਲੀਆਂ ਕਾਲੀਆਂ ਕੱਸਾਂ ਵਾਲਾ। ਲਓ ਜੀ, ਲੱਠੀ ਦੁਬਾਰਾ ਫੇਰ ਨਹਾਈ, ਮੈਂ ਪਾਣੀ ਦਾ ਬੱਠਲ ਭਰਤਾ ਤੀ। ਉਹ ਬਹਿ ਗਿਆ ਕਮਾਨ ਦੋ ਅੱਖਾਂ ਵਾਲਾ, ਅਲੱਗ ਅਲੱਗ ਦੀਆਂ ਅੱਖਾਂ ਵਾਲਾ। ਉਹ ਬੈਠੀ ਆ ਮੂਹਰੇ ਮੌਜੇ ਵਾਲੀ ਕਬੂਤਰੀ ਜੀ, ਉਹਨੇ ਆਂਡੇ ਰੱਖੇ ਹੋਏ ਨੇ। ਇਸ ਚੀਜ਼ ਕਰਕੇ ਮੈਂ ਹਟ ਗਿਆ ਤੀ, ਮੈਂ ਕਿਹਾ ਵੀ ਕਾਹਨੂੰ ਭੰਨਣੇ ਨੇ, ਚਲੋ। ਆਹ ਹੈਗੀ ਆਪਣੀ ਰਾਣੀ ਸੁੰਦਰਾ, ਇਹਨੇ 2 ਮਹੀਨਿਆਂ ਦੀ ਗੱਭਣ ਹੋ ਗਈ ਜੀ ਇਹ। ਮੂਹਰੇ 3 ਮਹੀਨਿਆਂ 'ਚ ਸੂ ਪਊਗੀ ਸਿਆਲ 'ਚ, ਪਹਿਲੇ ਮਹੀਨੇ ਦੇ ਆਸ-ਪਾਸ ਸੂ ਪਊ। ਪਹਿਲਾਂ ਸੂਈ ਤੀ ਇਹ 12ਵੇਂ ਮਹੀਨੇ 'ਚ। ਲਓ ਜੀ, ਨੀਲੀ ਕਬੂਤਰੀ ਵੀ ਸਾਰਾ ਪੂਰੀ, ਉਹਦੇ ਪੂੰਛ ਪੂੰਛ ਨਹੀਂ ਹੈਗੀ ਇੱਕ। ਆ ਰਹੀ ਹੈਗੀ, ਨਿਕਲ ਗਈ ਤੀ, ਟੁੱਟ ਜੇ ਗਈ ਤੀ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਦੇਖੋ ਲੱਠੀ ਕਬੂਤਰੀ ਨਹਾ ਲਈ, ਸੋਹਣੀ ਬਹੁਤ ਲੱਗਦੀ ਆ ਹੁਣ ਇਹ। ਪਹਿਲਾਂ ਪਹਿਲਾਂ ਹਜੇ ਜਦੋਂ ਲਿਆਂਦੀ ਤੀ, ਫੜੀ ਤੀ ਆਪਾਂ ਨੇ ਪਿੰਡ ਚੋਂ, ਜਦ ਵੀ ਬੇਕਟਾ ਬੀਜੀ ਤੀ, ਇਹਦੇ ਕਾਰਨ ਹੀ ਕਬੂਤਰ ਰੱਖੇ ਗਏ ਨਾ। ਗਰਮੀ ਬਹੁਤ ਮੰਨਦੀ ਆ। ਦੇਖੋ, ਤੀਜੀ ਵਾਰੀ ਨਹਾਉਣ ਲੱਗ ਗਈ। ਉਹ ਆ ਗਿਆ ਟੀਰਾ ਜਿਹਾ ਫੇਰ, ਉਹਦਾ ਜੀ ਜਦੇ ਕਰਿਆ ਆਉਂਦਾ ਜਦ ਲੱਠੀ ਪਾਣੀ 'ਚ ਵੜਦੀ ਆ, ਨਾਲੇ ਨਹਾਉਂਦਾ ਨਹੀਂ। ਆਹ ਵਿਚਾਰਾ ਇਹਦੇ ਮਗਰ ਮਗਰ ਫਿਰਦਾ, ਇਹਦਾ ਕੁਛ ਬਣਿਆ ਨਹੀਂ। ਪੂੰਛ ਕੱਢ ਰਹੀ ਆ ਕਬੂਤਰੀ ਆਪਣੀ। ਉਹ ਦੇਖੋ ਭਰਾਵੋ, ਉਹਦੇ ਪੂੰਛ ਦੇ ਖੰਭ ਨਵੇਂ ਆ ਗਏ। ਉਹ ਜਿਹੜੇ ਟੁੱਟੇ ਜਿਹੇ ਨੇ ਅੱਜ ਉਹ ਮੈਂ ਕੱਢ ਦਿੰਦਾ ਫੜ ਕੇ, ਨਵੀਂ ਪੂੰਛ ਆ ਜੂ ਫਿਰ ਇਹਦੇ। ਪੂੰਛ ਚਿੱਟੇ ਰੰਗ ਦੀ ਆ ਇਹਦੀ, ਕਬੂਤਰ ਦੀ ਕਾਲੇ ਰੰਗ ਦੀ ਆ। ਬੱਚਾ ਬਹੁਤ ਸੋਹਣਾ ਆਇਆ ਗੋਲਾ, ਯਾਨੀ ਹੈ ਰੰਗ ਤਾਂ ਉਹਦੇ ਬਾਪ ਵਰਗਾ ਹੀ ਹੋ ਗਿਆ ਉਹਦਾ। ਗਰਦਨ ਤੇ ਪੂੰਛ ਕਾਲੀ ਰਹਿ ਗਈ ਇਕੱਲੀ। ਗਰਦਨ ਵੀ ਮਗਰੋਂ ਕਾਲੀ ਹੈਗੀ, ਮੂਹਰੋਂ ਚਿੱਟੀ ਆ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਭਰਾਵੋ, ਧੰਨਵਾਦ ਤੁਹਾਡਾ। ਆਹ ਆ ਗਿਆ ਜੀ ਮੌਜਾ ਤੇ ਕਾਲੀਆਂ ਕੱਸਾਂ ਵਾਲਾ। ਲਓ ਜੀ, ਚੌਥੀ ਵਾਰੀ ਫੇਰ ਡੋਬਾ ਲਾ ਲਿਆ ਉਹਨੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਲਓ ਜੀ, ਜਾਨਵਰ ਆਪਣੇ ਉਤਰਨ ਵਾਲੇ ਨੇ। ਇੱਥੇ ਆਉਣਗੇ ਹੁਣ। ਆ ਗਏ। ਦੇਖੋ ਜੀ, ਮੌਜਾ ਬਾਜੀ ਪਾ ਕੇ ਆਇਆ। ਅੱਜ ਇਹਨਾਂ ਨੂੰ ਉੱਤਰਦੀ ਵੀਡੀਓ ਬਣਾਉਣੀ ਆ, ਚਾਹੇ 15 ਮਿੰਟਾਂ ਦੀ ਬਣ ਜੇ ਜੀ। ਦੇਖੋ ਜੀ, ਕਾਲੀਆਂ ਕੱਸਾਂ ਵਾਲਾ ਬੰਦ ਲਾਉਂਦਾ, ਮੌਜਾ ਬਾਜ਼ੀਆਂ ਪਾਉਂਦਾ। ਦੇਖੋ, ਹੋ ਗਈ ਕੈਦ ਵਿੱਚ ਬਾਜੀ ਮੌਜੇ ਦੀ।
ਆਓ, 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 ਆਓ। ਲਓ ਜੀ, ਕਾਲੀਆਂ ਕੱਸਾਂ ਵਾਲਾ ਇੱਕ ਜਗ੍ਹਾ ਤੇ ਹੀ ਰੁਕ ਜਾਂਦਾ ਪਤੰਦਰ। ਲਓ ਜੀ, ਆਹ ਆ ਗਿਆ ਥੱਲੇ। ਹੁਣ ਲੰਬਾ ਗੇੜਾ ਪਾ ਕੇ ਆਊ ਜੀ। ਏ ਚਿੰਮੀ, ਕੁੱਟ ਪੈ ਜੂ ਤੇਰੇ, ਡਰਾਉਣੀ ਉਹਨਾਂ ਨੂੰ। ਉਹ ਕੁੱਤੀ ਆ ਭਰਾਵੋ, ਜੇ ਕਿਸੇ ਨੇ ਲੈਣੀ ਆ, ਆਪਾਂ ਗਿਫਟ ਕਰ ਦਿਆਂਗੇ। ਪਲੀ ਪਲਾਈ ਹੈਗੀ, 2 ਸਾਲ ਦੀ ਹੋ ਚੱਲੀ, ਆਪਾਂ ਨਵੇਂ ਦੁੱਧ ਕਰਾਈ ਨਹੀਂ ਕੇਰਾਂ ਵੀ ਭਰਾਵੋ। ਆਪਾਂ ਨੂੰ ਡਰ ਲੱਗਦਾ ਵੀ ਐਵੇਂ ਕਤੂਰੇ ਦੇਣ ਤੋਂ ਬਾਅਦ ਇਹ ਵੱਢਣ ਲੱਗੂਗੀ, ਇਹਦੇ ਕਰਕੇ ਆਪਾਂ ਕਿਸੇ ਨੂੰ ਉਹ ਨਹੀਂ ਕੀਤਾ। ਆਓ, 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 ਆਓ। ਦੇਖੋ ਜੀ, ਨੀਲੀ ਕਬੂਤਰੀ ਪੜਾਕੇ ਪਾਉਂਦੀ ਹੈਗੀ ਜਦੋਂ ਉੜਦੀ ਆ। ਦੇਖੋ, ਖੜਕਾ ਹੀ ਬਹੁਤ ਕਰਦੀ ਆ ਪਤੰਦਰ ਦੀ। ਠਕ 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 ਠਕ, ਦੇਖਿਓ ਉਹਦੇ।
ਆ ਜਾ ਓਏ। ਆਓ, ਆਓ, ਆਓ। ਆਓ, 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 ਆਓ। ਲਓ ਜੀ, ਮੌਜਾ ਹੁਣ ਆਪਣਾ ਛਤਰੀ ਤੇ ਗਿੱਝ ਗਿਆ ਭਰਾਵੋ। ਇੰਨਾ ਇਹਦਾ ਧੰਨਵਾਦ ਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹਨੂੰ ਲਾਹੁਣ ਖਾਤਰ ਆਪਣੀ ਵੀਡੀਓ ਲੰਬੀ ਬਣ ਗਈ। ਓਕੇ ਬਾਈ, ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ, ਅਲਵਿਦਾ।